ਕੀ ਕਰੀ ਜਾਂਦਾ? ਕੀ ਕਰੀ ਜਾਂਦਾ? ਖੇਡਦਾ ਮਿੱਟੀ ਨਾਲ?
ਸਤਿਨਾਮ ਵਾਹਿਗੁਰੂ ਜੀ।
ਬਾਬਾ ਬੋਲੂਗਾ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸੋ ਆਪ ਸਮੁੱਚੀਆਂ ਸੰਗਤਾਂ
ਬਾਬਾ ਬੋਲੀ ਜਾਂਦਾ, ਹਾਂ।
ਵਿਛੜੀ ਹੋਈ ਆਤਮਾ ਸਰਦਾਰ ਹਾਕਮ ਸਿੰਘ ਖੱਟੜਾ, ਜੋ ਕਿ ਪਿਛਲੇ ਦਿਨੀ ਕਾਲ ਚਲਾਣਾ ਕਰਕੇ ਸਨ, ਉਹਨਾਂ ਦੇ ਨਿਵਰਤਮ ਜ਼ਰੂਰ ਦੀ ਸ਼ਾਂਤੀ ਲਈ ਇਸ ਪਰਿਵਾਰ ਵੱਲੋਂ ਰੱਬੀ ਬਾਣੀ, ਤੁਰਕੀ ਬਾਣੀ ਦੇ ਤਰਨਤਾਰਨ ਗੁਰੂ ਘਰ ਵਿਖੇ ਪ੍ਰਕਾਸ਼ ਕਰਵਾਏ ਸਨ, ਜਿਹਦੇ ਹੁਣ ਭੋਗ ਪੈ ਚੁੱਕੇ ਹਨ।
ਹਾਂ, ਬਾਬਾ ਬਾਬਾ ਬੋਲੀ ਜਾਂਦਾ, ਬਾਬਾ।
ਆਓ ਵਿਛੜੀ ਆਤਮਾ ਨੂੰ ਸਰਬੱਤ ਦੇ ਫੁੱਲ ਭੇਟ ਕਰਨ ਦੇ ਲਈ ਗੁਰੂ ਸਾਹਿਬਾਂ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ। ਕਿਰਤੋ ਗੋਪਾਲ ਪੰਡਤ ਕਰਿਓ, ਹਰ ਹਰ ਕਥਾ ਪੜ੍ਹੇ ਪੁਰਾਣ ਜੀਓ।
ਹਾਂ, ਬਾਬਾ ਬਾਬਾ ਬੋਲ। ਕਿੱਥੇ ਬੋਲਦਾ?
ਵਿਛੜੀ ਆਤਮਾ ਦੇ ਪਰਥਾਏ ਜੋ ਸਤਿਗੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਗੁਰਬਾਣੀ ਦੇ ਕੀਰਤਨ, ਗੁਰਬਾਣੀ ਦੀ ਵਿਚਾਰ, ਗੁਰਬਾਣੀ ਦਾ ਵਿਚਾਰ, ਵਿਛੜੀ ਆਤਮਾ ਨੂੰ ਸਰਬ ਦੇ ਫੁੱਲ ਸਵੀਕਾਰ ਹੋ ਜਾਂਦੇ ਹਨ, ਪ੍ਰਵਾਨ ਹੋ ਜਾਂਦੇ ਨੇ। ਕਿਉਂਕਿ ਗੁਰੂ ਸਾਹਿਬਾਨ ਦਾ ਬਿਰਦ ਹੈ, ਉਮਰਾਂ ਦੇ ਕਰਕੇ ਜੀਵ ਨੂੰ ਭੇਜਿਆ ਹੁੰਦਾ ਹੈ ਸੰਸਾਰ ਵਿੱਚ।
ਹੂੰ। ਓਏ, ਇਹ ਆ ਸਿਰ ਤੇ ਬਾਈ ਨੇ ਮਿੱਟੀ।
ਮਨੁੱਖ ਉਹਨੇ ਹੀ ਸਵਾਸ, ਉਹਨੂੰ ਉਮਰਾਂ ਉਸ ਪਰਮਾਤਮਾ ਦੇ ਦਿੱਤੇ ਸਵਾਸਾਂ ਨੂੰ ਸਫਰ ਕਰਕੇ ਉਸ ਪਰਮਾਤਮਾ ਦੀ ਸ਼ਰਨ ਵਿੱਚ ਜਾ ਬਰਾਜਦੇ ਨੇ।
ਹੂੰ ਹੂੰ।
ਆਓ ਗੁਰੂ ਦੇ ਚਰਨਾਂ ਵਿੱਚ ਜੁੜ ਕਰਕੇ ਸ਼ਬਦ ਕੀਰਤਨ ਜੁੜੀਏ ਜੀ।
ਕੀ ਕਰੀ ਜਾਂਦਾ ਗਾ? ਮਿੱਟੀ ਨਾਲ ਖੇਡ ਰਿਹਾ, ਮਿੱਟੀ ਨਾਲ, ਮਿੱਟੀ ਨਾਲ ਖੇਡ ਰਿਹਾ। ਨਾ ਨਾ, ਡਿੱਗ ਜਾਏਗਾ। ਖੇਡ ਲੈ ਮਿੱਟੀ ਨਾਲ ਜਿਹੜਾ ਖੇਡਣਾ ਆਂਦਾ।
ਸ੍ਰੀ ਵਾਹਿਗੁਰੂ।
ਮੂੰਹ ਚ ਪਾ ਗਿਆ।
ਖੇਡ। ਬਾਬਾ ਬੋਲੀ ਜਾਂਦਾ। ਮੱਥਾ ਟੇਕ ਕੇ ਦਿਖਾ ਬਾਬੇ ਨੂੰ। ਚਲੋ, ਬਾਬੇ ਨੂੰ ਮੱਥਾ ਕਿਵੇਂ ਟੇਕਦਾ ਹੁੰਦਾ ਤੂੰ? ਕਿਵੇਂ ਟੇਕਦਾ ਹੁੰਦਾ? ਕਿੱਥੇ ਕਿੱਥੇ ਬਾਬਾ ਦਾ ਬੋਲੀ ਜਾਂਦਾ ਬਾਬਾ ਕਿੱਥੇ ਕਿੱਥੇ ਨਹੀਂ।
ਉਹ ਪੈਂਦਾ ਵਾ ਉਹਨਾਂ ਦੇ ਹਨਾ ਪੁੱਤ।
ਕਲ ਆਪੇ ਹੀ ਤੇ ਧਾਰੀਐ, ਦੁੱਖ ਜਿਤੈ ਆਪਣਾ।
ਓਏ,
ਕਰ ਕੱਚੀ ਪੱਕੀ ਤਾਰੀਐ। ਜੋ ਆਇਆ ਸੋ ਚੱਲਸੀ,
ਹੈਲੋ ਬੌਸ, ਬੋਲੋ। ਰੂ
ਸਭ ਕੋ ਆਪ
ਹੈਲੋ ਕਹਿ ਦੋ ਆਲ ਮੈਂਬਰ ਨੂੰ।
ਵਾਰੀਐ।
ਹੈਲੋ ਬੋਲੋ, ਹੈਲੋ।
ਜਿਸ ਕੇ ਜੀ ਪ੍ਰਾਣ ਹੈ,
ਰੂ
ਕਿਉ ਸਾਹਿਬ ਮਨੋ ਵਿਸਾਰੀਐ।
ਰੂ
ਆਪਣ ਹੱਥੀ ਆਪਣਾ
ਹੈਲੋ ਬੋਲੋ। ਆਹ ਦੇਖੋ ਰੂ ਬਈ ਅੱਜ ਸੰਡੇ ਮਨਾ ਰਿਹਾ ਹੈ,
ਆਪੇ ਹੀ ਕਾਜ ਸਵਾਰੀਐ।
ਮਿੱਟੀ ਨਾਲ ਖੇਡ ਰਿਹਾ ਹੈ। ਅੱਛਾ, ਬਾਬੇ ਨੂੰ ਬੁਲਾ ਰਹੇ ਆ? ਕਿਉਂ ਬੁਲਾ ਰਹੇ ਆ ਬਾਬੇ ਨੂੰ? ਹੂੰ, ਇੱਧਰ ਆ, ਡਿੱਗੇਗਾ। ਇੱਧਰ ਇੱਧਰ ਖੇਡ ਲੈ ਮਿੱਟੀ ਨਾਲ। ਚਲੋ ਇੱਧਰ ਨਾ ਖੇਡ, ਇੱਧਰ।
ਅਨਗੁਣ ਨਿਦਾਨ ਗੁਰੂ ਗਰੀਬ ਨਿਵਾਜ,
ਮੂੰਹ ਤੇ ਨਹੀਂ ਪਾਏ।
ਗਰੀਬ ਨਿਵਾਜ ਗਰੀਬ ਨਿਵਾਜ।
ਦਿਖਾ ਦਿਖਾ, ਮੂੰਹ ਦਿਖਾ, ਮੂੰਹ ਦਿਖਾ। ਆ ਆ ਹੂੰ, ਇੱਧਰ ਆ, ਇੱਧਰ ਇੱਟਾਂ ਵੱਜਣਗੀਆਂ। ਇੱਧਰ ਇੱਧਰ ਹੋਰ ਇੱਧਰ ਬੇਟੇ, ਇੱਧਰ ਆ, ਇੱਧਰ ਆਓ, ਇੱਧਰ ਆਓ, ਇੱਧਰ ਇੱਧਰ। ਡਿੱਗ ਜਾਏਗਾ, ਡਿੱਗ ਜਾਏਗਾ, ਡਿੱਗ ਜਾਏਗਾ, ਡਿੱਗ ਜਾਏਗਾ। ਚਲੋ ਚਲੋ, ਖੇਡੋ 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 ਖੇਡੋ।
ਸਤਿਨਾਮ ਵਾਹਿਗੁਰੂ।
ਅੱਛਾ ਰੂ
ਸਭ ਜਗ ਚੱਲਣ ਹਾਰ, ਸਭ ਜਗ
ਰੂ ਨਾ ਨਾ ਨਾ, ਇਹ ਨਹੀਂ ਤੋੜਨਾ, ਇਹ ਨਹੀਂ ਤੋੜਨਾ, ਤੋੜਤਾ, ਸ਼ਾਬਾਸ਼। ਇਹ ਸਾਡਾ ਬਈ ਕਰਮ ਰੂਹ ਸਿੰਘ ਹੈਗਾ।
ਸਭ ਜਗ ਚੱਲ
ਦੇਖੋ ਮੂੰਹ ਚ ਪਾਈ ਜਾਂਦਾ, ਦੇਖੋ ਬੱਚਿਆਂ ਦੀਆਂ ਗੇਮਾਂ ਦੇਖੋ,
ਸਭ ਜਗ
ਦੇਖੋ ਇਹਨਾਂ ਨੂੰ ਕੌਣ ਰੋਕੇ।
ਸਭ ਜਗ ਚੱਲਣ ਹਾਰ,
ਹੂੰ
ਸਭ ਜਗ ਚੱਲ
ਹਾਂ ਬਈ, ਇੱਧਰ ਸ਼ਕਲ ਦਿਖਾ ਦੂੰ ਆਦੀ। ਰੂ ਇੱਧਰ ਸ਼ਕਲ ਦਿਖਾਓ, ਇੱਧਰ ਸ਼ਕਲ ਦਿਖਾਓ, ਇੱਧਰ ਰੂ ਦੇਖੋ, ਜਿਵੇਂ ਕਿ ਮਿੱਟੀ ਭਰੀ ਜਾਂਦਾ ਤੇ। ਹੂੰ ਹੂੰ ਅੱਛਾ, ਮਾਮਾ ਕਿੱਥੇ ਆ? ਮਾਮਾ ਕਿੱਥੇ ਆ? ਮੰਮਾ ਕਿੱਥੇ ਆ? ਹੂੰ ਬੋਲੋ, ਮੰਮਾ ਕਿੱਥੇ ਆ?
ਸਭ ਜਗ ਚੱਲਣ ਹਾਰ,
ਰੂ
ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ।
ਹੂੰ ਰੂ ਹੈਲੋ। ਨਾ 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 ਨਾ, ਜ਼ੋਰ ਅਜ਼ਮਾਇਸ਼ ਕਾਹਤੋਂ ਕਰਦਾ
ਕੂੜ ਰਾਜਾ ਕੂੜ ਪਰਜਾ,
ਹੁਣ? ਕਾਹਦੇ ਚ ਪਾਈ ਜਾਂਦਾ ਇਹ? ਹੂੰ ਹੂੰ
ਕੂੜ ਰਾਜਾ ਸਭ ਸੰਸਾਰ, ਕੂੜ ਸਭ ਸੰਸਾਰ।
ਹੈਲੋ ਰੂ, ਦੇਖੋ ਤੌੜੇ ਨੂੰ ਕਿਵੇਂ ਚੱਕਦਾ, ਦੇਖੋ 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 ਰੂ। ਹਾਂ, ਜ਼ੋਰ ਅਜ਼ਮਾਇਸ਼ ਕਰੀ ਨਾ। ਹਾਂ, ਅੱਛਾ, ਨਾ ਨਹੀਂ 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 ਨਹੀਂ, ਆ ਤੂੰ ਕਰ, ਤੂੰ ਕਰ, ਤੂੰ ਕਰ, ਤੂੰ ਕਰ,
ਕੂੜ ਸਭ
ਤੂੰ ਕਰੋ। ਨਾ ਨਾ ਨਾ, ਪੈਰ ਤੇ ਵਿੱਚ, ਪੈਰ ਤੇ ਥੱਲੇ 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 ਰੱਖੋ।
ਕੂੜ ਸਭ ਸੰਸਾਰ,
ਮੈਂ ਨਹੀਂ,
ਕੂੜ ਮਾੜੀ ਕੂੜ ਮੰਡਪ ਕੂੜ ਮਾੜੀ, ਕੂੜ ਪੈਸਨਹਾਰ,
ਹਾਂ ਹੈਂ? ਹਾਂ, ਆ ਨਹੀਂ ਨਹੀਂ ਨਹੀਂ, ਮੂੰਹ ਚ ਨਹੀਂ ਪਾਉਣਾ। ਦੇਖ ਮੂੰਹ ਥਾ ਤਾਂ ਮੂੰਹ ਥਾ ਐ ਨਹੀਂ ਕੁਛ ਵੀ।
ਸਭ ਜਗ ਚੱਲਣ ਹਾਰ,
ਨਾ ਨਾ, ਡਿੱਗ ਜਾਏਗਾ। ਇੱਧਰ ਆ।
ਸਭ ਜਗ ਚੱਲਣ ਹਾਰ,
ਇੱਧਰ ਵੜ ਗਿਆ, ਇੱਧਰ ਆ ਬੇਟੇ ਰੂ, ਇੱਧਰ ਆ। ਚਲੋ ਚਲੋ। ਓਏ, ਡਿੱਗ ਹੀ ਗਿਆ ਤੂੰ ਤਾਂ। ਚੱਲ ਕੋਈ ਨਾ, ਝਾੜ ਲਾ, ਝਾੜ ਲਾ। ਕਿਵੇਂ ਝਾੜੇਗਾ? ਝਾੜ ਕੇ ਦਿਖਾ।
ਸਭ ਜਗ ਚੱਲਣ ਹਾਰ।
ਕੀ ਬਾਬਾ? ਹਾਂ ਬਾਬਾ। ਨਹੀਂ, ਮੈਂ ਨਹੀਂ ਕਰਨਾ, ਤੂੰ ਕਰ ਲਾ। ਨਹੀਂ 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 ਨਹੀਂ, ਨਾ ਨਾ, ਇਹ ਇਹ ਨਹੀਂ ਤੋੜਨਾ, ਇਹ ਨਹੀਂ ਤੋੜਨਾ। ਚਲੋ ਚਲੋ। ਨਾਰੂ ਮਿ- ਨਾ ਬੇਟੇ, ਠੰਡਾ ਠੰਡਾ ਪਾਣੀ। ਚਲੋ ਚਲੋ, ਮਿੱਟੀ ਨਾਲ ਖੇਡ ਲਾ, ਮਿੱਟੀ ਨਾਲ ਖੇਡੋ। ਨਾ ਨਾ ਨਾ, ਇਹ ਕੀ ਆ? ਹੂੰ, ਇਹ ਚ ਪਾਣੀ ਪਾਈ ਜਾਨਾ। ਠੀਕ ਹੈ, ਚਲੋ ਖੇਡੋ ਖੇਡੋ।
ਕੂੜ ਸੋਇਨਾ, ਕੂੜ ਰੂਪਾ,
ਇਹ ਸਾਰੇ ਇਹਦੇ ਖਿਲਾਰੇ ਪਾਇਆ, ਦੇਖੋ ਕਿਵੇਂ ਖਿਲਾਰੇ ਨੇ। ਦੇਖੋ ਖਿਲਾਰ, ਦੇਖੋ ਉਹਨਾਂ ਦਾ ਨਾ, ਦੇਖੋ ਆ ਮੇਰੀ ਗੁੜੀਆ ਨੇ ਇੱਕ ਚੁੱਲ੍ਹਾ ਬਣਾ ਕੇ ਰੱਖਿਆ ਛੋਟਾ ਜਿਹਾ। ਹੂੰ
ਕੂੜ ਸੋਇਨਾ,
ਨਾ, ਇਹ ਮੂੰਹ ਚ ਨਹੀਂ ਪਾਉਣਾ, ਗੰਦਾ ਪਾਣੀ ਆ। ਛੀ ਛੀ, ਗੰਦਾ ਬਤਾ, ਛੀ ਛੀ ਛੀ।
ਕੂੜ ਪੈਨਹਾਰ,
ਨਾ ਬੇਟੇ, ਠੰਡਾ ਪਾਣੀ। ਚਲੋ ਚਲੋ, ਨੋ,
ਕੂੜ ਪੈਨਹਾਰ, ਸਭ ਜਗ ਚੱਲਣ ਹਾਰ,
ਚਲੋ ਚਲੋ ਚਲੋ। ਰੂ
ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਸਭ ਜਗ ਚੱਲਣ
ਰੂ, ਨਾ ਨਾ ਨਾ, ਪਾਣੀ। ਚਲੋ ਮਿੱਟੀ ਕੇ ਨਹੀਂ, ਚਲੋ ਉਧਰ ਹੀ ਚਲੋ, ਮਿੱਟੀ ਕੇ ਨਹੀਂ, ਚਲੋ ਨਾ, ਚਲੋ ਉਧਰ ਚਲੋ।
ਹਾਰ,
ਐ ਕੀ ਖਿਲਾਰਾ ਪਈ ਨਾ। ਚਲੋ ਚਲੋ, ਸੁੱਕੀ ਮਿੱਟੀ ਨਾਲ ਖੇਡ ਲੈ, ਸੁੱਕੀ ਨਾਲ ਖੇਡ ਲੈ। ਇਹ ਨਾਲ ਨਹੀਂ ਕਹਿਣਾ, ਗਿੱਲੀ ਹੈ ਬੇਟੇ, ਗਿੱਲੀ ਹੈ। ਚਲੋ ਚਲੋ ਚਲੋ,
ਸਭ ਜਗ ਚੱਲਣ ਹਾਰ,
ਇਹ ਗਿੱਲੀ ਹੈ, ਇੱਧਰ ਨਹੀਂ, ਇੱਧਰ ਨਹੀਂ, ਉਧਰ ਚਲੋ, ਸੁੱਕੀ ਸੁੱਕੀ ਨਾਲ ਚਲੋ।
ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ।
ਨਾ ਬੇਟੇ ਰੂਹ
ਕੱਪੜ ਰੂਪ ਸੁਹਾਵਨ
ਨਾ ਨਾ, ਆ ਦੇਖੋ, ਪਾ ਲਈ ਮੂੰਹ ਚ। ਇੱਧਰ ਮੂੰਹ ਕਰੋ, ਤੂੰ ਕਰੋ, ਤੂੰ ਕਰੋ, ਤੂੰ ਕਰੋ, ਕਰੋ ਤੂੰ ਤੂੰ ਦੇਖੋ ਮੰਮਾ ਕਿੱਥੇ ਹੈ?
ਸਭ ਦੁਨੀਆ ਅੰਦਰ ਸਾਵਣਾ।
ਮੰਮਾ ਬਾਈ ਮਾਰੋ, ਦੇਖ। ਹੂੰ ਹੂੰ
ਮੰਦਾ ਚੰਗਾ ਆਪਣਾ
ਰੂ
ਆਪੇ ਕੀਤਾ ਪਾਵਨਾ।
ਨਾ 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 ਨਾ।
ਹੁਕਮ ਕੀਏ ਮਨ ਪਾਵਦੇ,
ਹੈਲੋ ਸਰ,
ਰਾਏ ਧੂੜੇ ਅੱਗੇ ਜਾਵਣਾ।
ਆ ਮੇਰਾ ਬੇਟਾ ਰੂਹ ਆ।
ਨੰਗਾ ਦੋਸ਼ ਚਾਲਿਆ
ਰੂਹ ਨਾ ਬੇਟੇ, ਨਾਈ ਕਰਨੀ ਪਊਗੀ ਹੁਣ।
ਪਿੱਛੇ ਭਲਾ ਕਰਾਵਣਾ।
ਚਲੋ ਨਾਈ ਕਰੋਗੇ? ਨਾਈ ਨਾਈ ਕਰੋਗੇ?
ਕਰ ਔਗਣ ਕਰ ਔਗਣ
ਨਾਈ। ਹੈਲੋ।
ਕਰ ਔਗਣ ਪਛੋਤਾਵਣਾ। ਧੰਨ ਗੁਰੂ ਨਾਨਕ
ਓਏ ਓਏ ਓਏ,
ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਬਾਣੀ ਅੰਦਰ ਬਖਸ਼ਿਸ਼ ਕਰਦੇ ਹਨ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖੜਗ ਚੁੱਕੀ ਨਾਮ ਦੀ,
ਜੋ ਜੋ ਅਜ਼ਮਾਇਸ਼ ਕਰੀ ਜਾਂਦਾ ਬੰਦਾ ਸਾਡਾ। ਹੂੰ
ਨਾਮ ਦੀ ਖੜਗ ਚੁੱਕ ਕੇ ਉਸ ਅਕਾਲ ਪਰਮਾਤਮਾ ਦੇ ਨਾਮ ਦੇ ਨਾਲ ਜੋੜਨਾ ਕੀਤਾ ਵੱਡੇ ਵੱਡੇ ਦੁਨੀਆ ਦੇ ਰਾਜਿਆਂ ਨੂੰ।
ਰੂਹ ਹਾਂ, ਨਹੀਂ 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 ਨਹੀਂ, ਗੰਦਾ ਬੱਚਾ, ਨਾਈ ਕਰਨੀ ਪਊਗੀ ਤੈਨੂੰ ਨਾਈ।
ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ,
ਹੂੰ
ਕੂੜ ਸਭ ਸੰਸਾਰ।
ਨਾਈ ਕਰਨੀ ਪਊ ਨਾਈ। ਨਾ
ਐ ਦੁਨੀਆ ਦੇ ਲੋਗੋ,
ਨਾ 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 ਨਾ,
ਇੱਕ ਫੇਰ ਉਸ ਅਕਾਲ ਪਰ ਪਰਮਾਤਮਾ ਨੇ ਜੀਵ ਨੂੰ ਭੇਜਿਆ ਸੰਸਾਰ ਤੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸ਼ਿਵ ਜੀ ਅਵਤਰਾ,
ਕੀ ਕਰੀਏ ਨਾ ਰੂਹ ਯਾਰ। ਨਾ ਤੈਨੂੰ ਕਿਹਾ ਗਾ ਪਾਣੀ 'ਚ ਨਹੀਂ ਹੱਥ ਮਾਰਨਾ ਹੈ।
ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ।
ਐ ਨਾ ਨਾ, ਤੋੜ ਦੇਗਾ ਯਾਰ ਤੂੰ ਤਾਂ। ਚਲੋ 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 ਚਲੋ, ਨਹੀਂ ਨਹੀਂ ਰੂਹ, ਚਲੋ ਚਲੋ।
ਚਲੋ ਚਲੋ। ਨਾ ਨਾ, ਮਿੱਟੀ ਆ।
ਕਾਲ ਦੇ ਅੰਦਰ ਜੀਵ ਆਇਆ ਤੇ ਕਾਲ ਦੇ ਵਿੱਚ ਨਸ਼ਟ ਹੋ ਜਾਂਦਾ ਹੈ।
ਨਾ ਬੇਟੇ ਰੂ, ਇੱਧਰ ਦੇਖੋ। ਨਾ, ਚਲੋ ਚਲੋ, ਦੇਖ ਸਾਰਾ ਮੂੰਹ ਭਰ ਲਿਆ।
ਜੀ ਕਹਿ ਰਹੇ ਕਬੀਰ ਮਾਨਸ ਜਨਮ ਦੁਰਲਭ ਹੈ, ਹੋਇ ਨਾ ਬਾਰੰਬਾਰ, ਜੁੰਬਨ ਫਲ ਪਾਤੇ ਭੋਈ ਗਿਰੈ ਦੌੜ ਨਾ ਲਾਗੇ।
ਨਾ। ਬਸ ਚਲੋ ਚਲੋ ਚਲੋ, ਮਿੱਟੀ ਨਾ ਖੇਲੋ। ਦੇਖੋ ਤਾਂ ਸਾਰਾ ਮੂੰਹ ਲਵੇੜ ਲਿਆ, ਦੇਖੋ ਦੇਖੋ।
ਜਿਹੜਾ ਬ੍ਰਿਕਸ਼ ਦੇ ਨਾਲ ਫਲ ਲੱਗਾ ਹੈ,
ਕੀ ਕਰੀ ਜਾਂਦਾ?
ਇੱਕ ਨਾ ਇੱਕ ਦਿਨ ਉਸਨੇ ਟੁੱਟ ਜਾਣਾ ਹੈ।
ਹੂੰ। ਅੱਛਾ।
ਪਾਤਸ਼ਾਹ ਜੀ ਕਹਿ ਰਹੇ, ਤਰਵਰ ਵਿਛੁਨੇ ਨਹਿ ਪਾਤ ਜੁੜਦੇ ਜਾਮਾ ਗੌਣ ਅਕੇਲੀ।
ਮੂੰਹ ਭਰ ਕੇ ਮਿੱਟੀ ਕੱਢੀ ਜਾਂਦਾ।
ਤਰਵਰ ਦਰਖਤ,
ਮਿੱਟੀ
ਉਸ ਦਰਖਤ ਦੇ ਨਾਲ ਸ਼ਾਖਾਂ ਨੇ, ਸ਼ਾਖਾਂ ਨਾਲ ਪੱਤੇ ਲੱਗੇ ਨੇ।
ਮੂੰਹ ਭਰ ਮੁੱਠੇ ਭਰ ਮਿੱਟੀ ਖਾ ਜਾਂਦਾ। ਫਿਰ
ਕੱਢਿਆ।
ਆ ਹੁਣ ਤਾਂ ਹੋਰ ਭਰ ਲਈ ਪਾ ਕੇ ਥੋੜਾ।
ਜਦੋਂ ਸ਼ਾਖ ਦੇ ਨਾਲ ਪੱਤੇ ਵਿਛੜ ਜਾਂਦੇ ਨੇ, ਢਿੱਲੇ ਗਿਰ ਜਾਂਦੇ ਨੇ। ਅਸੀਂ ਬੇਅੰਤ ਕੋਸ਼ਿਸ਼ਾਂ ਕਰ ਲਈਏ ਤੇ ਟੁੱਟੇ ਹੋਏ ਪੱਤੇ ਨੂੰ ਸ਼ਾਖ ਨਾਲ ਜੋੜਾਂਗੇ, ਨਹੀਂ ਜੁੜੇਗਾ।
ਮੰਮਾ ਤਾਂ ਬਹਿਣਗੇ ਤੇਰੇ ਹੁਣ, ਦੇਖੇ ਜੇ, ਦੇਖ ਜੋ ਜੋਰ ਅਜ਼ਮਾਇਸ਼ ਕਰੀ ਨਾ, ਦੇਖ।
ਜੰਮ ਗੌਣ ਅਕੇਲੀ। ਇਸ ਤਰ੍ਹਾਂ ਕਹਿੰਦੇ ਸੰਸਾਰ ਮਨ ਤੋਂ ਪਰਮਾਤਮਾ ਨੇ ਰਚਨਾ ਰਚੀ ਹੈ।
ਠੀਕ ਆ ਦੋਸਤੋ।
ਕਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣ ਹਾਰ। ਕਹਿੰਦੇ ਕਰ ਕਿਹਦੇ ਨਾਲ ਤੂੰ ਪ੍ਰੇਮ ਕਰਦਾ ਹੈ? ਕਿਸ ਨਾਲ ਕੀਚੇ ਦੋਸਤੀ ਸਭ ਜਗ ਚੱਲਣ ਹਾਰ। ਇਹ ਸਾਰਾ ਸੰਸਾਰ ਹੀ ਝੂਠ ਦੇ ਨਾਲ ਖਚਿਤ ਹੋਇਆ ਹੈ। ਇੱਕ ਨਹੀਂ ਕਰਦਾ ਹੈ, ਦੂਸਰਾ ਉਸ ਨਾਲ ਵਿਛੜ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ
ਨਾ ਬੇਟੇ, ਨਾ ਨਾ ਨਾ, ਇਹ ਕੀ ਆ? ਇਹ ਕੀ ਆ? ਹੂੰ।
ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਦੁਨੀਆ ਨੂੰ ਤਾਰਨ ਲਈ ਗਏ ਨੇ।
ਇਹ ਕੀ ਆ?
ਤੇ ਸਭ ਤੋਂ ਪਹਿਲਾਂ ਵੱਡੇ ਵੱਡੇ ਦੁਨੀਆ ਦੇ ਜਿਹੜੇ ਰਾਜੇ ਸਨ, ਉਹਨਾਂ ਦੇ ਨਾਲ ਜਾ ਕਰਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੋਸਤ ਤੇ ਗਿਆਨ ਤੇ ਉਹਨਾਂ ਨੂੰ ਸੋਝੀ ਦਿੱਤੀ ਹੈ, ਗਿਆਨ ਦਿੱਤਾ ਹੈ। ਕਿਸ ਨਾਲ ਕਿਸੇ ਦੋਸਤੀ ਸਭ ਜਗ ਚੱਲਣਹਾਰ, ਇਸ ਨੂੰ ਯਾਦ ਨਹੀਂ ਰਹਿ ਸਕਦਾ ਕਿ ਸਾਰਾ ਜਗਤ ਨਾਸਵੰਦ ਹੈ।
ਨਾ ਨਾ, ਇਹ ਚ ਨਹੀਂ, ਇਹ ਚ ਨਹੀਂ, ਇਹ ਚ ਨਹੀਂ ਪਾਉਣਾ, ਇੱਧਰ ਪਾਓ।
ਇਸ ਨਾਲ ਵੀ ਮੋਹ ਨਹੀਂ।
ਹਾਂ, ਇਹ ਚ ਪਾ ਦੋ।
ਘਰ ਦੇ ਵਿੱਚ ਅਸੀਂ ਕੋਈ ਪਸ਼ੂ ਪੰਛੀ ਰੱਖਦੇ ਹਾਂ, ਉਹਦੇ ਨਾਲ ਮੋਹ ਪਾ ਲੈਂਦੇ ਹਾਂ, ਪਰ ਸਾਧ ਨੂੰ ਸਮਾਂ ਪਾ ਕੇ ਉਹ ਸੰਸਾਰ ਤੋਂ ਕੂਚ ਕਰ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਤੂੰ ਰਾਜਾ।